ਅਨੇਕਾਂ ਵਾਰ ਅਸੀਂ ਸੁਣਦੇ ਹਾਂ ਕਿ ਨਿੱਜੀ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੇ ਨਾਲ ਕੀ ਕੁਝ ਹੁੰਦਾ। ਹਾਲਾਂਕਿ ਆਮ ਲੋਕ ਰੌਲਾ ਪਾਉਂਦੇ ਨੇ, ਪਰ ਉਹਨਾਂ ਦੀ ਆਵਾਜ਼ ਦੱਬ ਜਾਂਦੀ ਹੈ, ਕਿਉਂਕਿ ਕਹਿੰਦੇ ਕਿ ਇਹ ਵੱਡੇ ਹਸਪਤਾਲਾਂ ਵਾਲਿਆਂ ਦੀ ਪਹੁੰਚ ਹੈ ਜਾਂ ਫਿਰ ਇੰਨੇ ਕੁ ਪਾਵਰਫੁਲ ਨੇ ਕਿ ਆਮ ਲੋਕਾਂ ਦੀ ਆਵਾਜ਼ ਦੱਬ ਜਾਂਦੀ ਹੈ ਤੇ ਲੋਕਾਂ ਨੂੰ ਚੁੱਪ ਕਰਨਾ ਪੈ ਜਾਂਦਾ। ਪਰ ਹੁਣ ਗੱਲ ਪੰਜਾਬ ਦੇ ਇੱਕ ਕੈਬਨਿਟ ਮੰਤਰੀ ਨੇ ਚੁੱਕੀ ਹੈ। ਹਰਜੋਤ ਸਿੰਘ ਬੈਂਸ ਹੋਣੀ ਇੱਕ ਤਾਜ਼ਾ-ਤਾਜ਼ਾ ਘਟਨਾਕ੍ਰਮ ਆਪਣੇ ਅੱਖੀਂ ਵੇਖ ਕੇ ਆਏ ਨੇ ਤੇ ਜੇ ਇੱਕ ਮੰਤਰੀ ਅੱਜ ਦੁਹਾਈ ਦੇ ਰਿਹਾ ਹੈ ਕਿ ਨਿੱਜੀ ਹਸਪਤਾਲ ਦੇ ਵਿੱਚ ਆਮ ਲੋਕਾਂ ਦੇ ਨਾਲ ਸਿੱਧੀ ਧੱਕੇਸ਼ਾਹੀ ਹੋ ਰਹੀ ਹੈ, ਉਹਨਾਂ ਦੀ ਕੋਈ ਸੁਣ ਨਹੀਂ ਰਿਹਾ, ਮਰੀਜ਼ ਨੂੰ ਗਾਹਕ ਸਮਝਿਆ ਜਾ ਰਿਹਾ, ਤਾਂ ਫਿਰ ਬਣੇਗਾ ਕੀ? Harjot Bains ਸਾਡੇ ਨਾਲ। ਬੈਂਸ ਸਾਹਿਬ, ਇਹ ਕਿਹੜੇ ਪਾਸੇ ਤੁਰ ਪਿਆ? ਇਹ ਡਾਕਟਰ ਨੂੰ ਤਾਂ ਰੱਬ ਦਾ ਰੂਪ ਮੰਨਿਆ ਜਾਂਦਾ ਸੀ, ਇਹ ਕਿਹੜੇ ਸਿਹਤ ਵਾਲੇ ਹੈਲਥ ਬਿਜ਼ਨਸ ਵਾਲੇ ਪਾਸੇ ਚੱਲ ਪਈ?
ਬੜਾ ਮੰਦਭਾਗਾ ਹੈ ਜੀ ਕਿ ਦੇਖੋ, ਹੁਣ ਤਾਂ ਲੋਕਾਂ ਨੇ ਇਹ ਵੀ ਐਕਸੈਪਟ ਕਰ ਲਿਆ ਕਿ ਪ੍ਰਾਈਵੇਟ ਹਸਪੀਟਲਾਂ 'ਚ ਲੁੱਟ ਹੁੰਦੀ ਹੈ, ਠੀਕ ਹੈ। ਅਗਲਾ ਜਿੱਥੋਂ ਮਰਜ਼ੀ, ਅਗਲਾ ਕਹਿੰਦਾ ਜਦੋਂ ਕਿਸੇ ਦਾ ਕੋਈ ਬਿਮਾਰ ਹੁੰਦਾ ਨਾ, ਉਹ ਇਹ ਨਹੀਂ ਸੋਚਦਾ, ਉਹ ਸੋਚਦਾ ਯਾਰ ਮੇਰੀ ਜ਼ਮੀਨ ਵਿਕੇ, ਮੈਂ ਆਪਣੇ ਗਹਿਣੇ ਵੇਚਾਂ, ਮੈਂ ਕਿਸੇ ਤੋਂ ਮੰਗਾਂ, ਮੇਰਾ ਜਿਹੜਾ ਆਪਣਾ ਜਿਹਨੂੰ ਮੈਂ ਲੈ ਕੇ ਜਾ ਰਿਹਾ ਸੀ ਤੇ ਉਹਦਾ ਇਲਾਜ ਹੋ ਜਾਵੇ, ਬਾਕੀ ਆਪਾਂ ਫਿਰ ਕਮਾ ਲਾਂਗੇ। ਇਹ ਇੱਕ ਕਿਸੇ ਤੇ ਵੀ ਜਦੋਂ ਮੁਸੀਬਤ ਪੈਂਦੀ ਉਹ ਇਦਾਂ ਸੋਚਦਾ। ਬੜੀ ਦੁੱਖ ਦੀ ਗੱਲ ਹੈ ਕਿ ਉਸ ਤੋਂ ਬਾਵਜੂਦ ਵੀ ਤੁਹਾਨੂੰ ਇਲਾਜ ਨਾ ਮਿਲੇ। ਕੱਲ ਜਦੋਂ ਮੈਂ ਉੱਥੇ ਗਿਆ ਕਿਸੇ ਦੀ
ਐਗਜ਼ੈਕਟ ਘਟਨਾ ਕਿੱਥੋਂ ਦੀ ਸੀ?
ਐਗਜ਼ੈਕਟ ਘਟਨਾ ਜੀ ਮੈਕਸ ਹਸਪੀਟਲ ਮੋਹਾਲੀ ਦੀ ਹੈ। ਸਾਡੇ ਇੱਕ ਇਲਾਕੇ ਦੇ ਸਰਪੰਚ ਸਾਹਿਬ ਹੈ, ਉਹਨਾਂ ਦੇ ਜੀਜਾ ਜੀ ਚੰਡੀਗੜ੍ਹ ਦੇ ਵਿੱਚ ਸਰਕਾਰੀ ਮੁਲਾਜ਼ਮ ਸੀ, ਕਾਫੀ ਬਿਮਾਰ ਹੈ ਉਹ, ਇੱਥੇ ਮੈਕਸ ਦੇ ਵਿੱਚ ਉਹਨਾਂ ਦਾ ਇਲਾਜ ਹੋਇਆ। ਜਦੋਂ ਉਹਨਾਂ ਦੇ ਕਾਰਡ ਕੂਡ ਦੇ ਇੰਸ਼ੋਰੈਂਸ ਦੇ ਪੈਸੇ ਪੂਰੇ ਹੋ ਗਏ, ਉਹਨਾਂ ਨੂੰ ਕਹਿੰਦੇ ਵੀ ਹੁਣ ਤੁਸੀਂ ਘਰੇ ਲੈ ਜਾਓ। ਉਹ 3-4 ਦਿਨ ਘਰੇ ਉਹਨੇ ਰੱਖਿਆ ਤੇ ਕੱਲ ਉਹਨਾਂ ਦੀ ਕੰਡੀਸ਼ਨ, ਪੂਰਾ ਸਰੀਰ ਸੁੱਜ ਗਿਆ ਤੇ ਉਹ ਲੈ ਕੇ ਆਏ ਤੇ ਉਹਨਾਂ ਨੂੰ ਮੈਨੂੰ ਉਹਨਾਂ ਦਾ ਫੋਨ ਆਇਆ ਕਿ ਜੀ ਅਸੀਂ ਲੈ ਤਾਂ ਆਏ, ਪਰ ਇਹ ਕਹਿੰਦੇ ਨਹੀਂ, ਜਦ ਕਿ ਹਸਪੀਟਲ ਐਮਰਜੈਂਸੀ ਖਾਲੀ, ਕਹਿੰਦੇ ਲੈ ਜਾਓ ਬਸ ਇੱਥੋਂ।
ਅੱਛਾ, ਪਹਿਲਾਂ ਜਿਹੜੇ ਕਾਰਡ ਇੰਸ਼ੋਰੈਂਸ ਵਾਲੇ ਜਦੋਂ ਉਹਦਾ ਪੂਰਾ ਬਜਟ ਪੂਰਾ ਹੋ ਗਿਆ ਤੇ ਛੁੱਟੀ ਦੇ ਦਿੱਤੀ
ਵੀ ਇੱਥੋਂ ਲੈ ਜਾਓ, ਵੀ ਹੁਣ ਤੁਸੀਂ ਲੈ ਜਾਓ। ਤੇ ਹੁਣ ਜਦੋਂ ਦੁਬਾਰਾ ਉਹਦੇ ਸਰੀਰ 'ਚ ਪਾਣੀ ਭਰ ਗਿਆ ਪੂਰਾ, ਠੀਕ ਹੈ, ਉਹਨਾਂ ਨੂੰ ਫੂਡ ਪਾਈਪ 'ਚ ਕੈਂਸਰ ਹੈ, ਲੀਵਰ 'ਚ ਪਾਣੀ ਭਰ ਗਿਆ, ਬਹੁਤ ਮਾੜੀ, ਹੱਥ ਲਾਏ ਤੇ ਵੀ ਸਰੀਰ ਅੰਦਰ ਐਂ ਬੜਾ ਯਾਨੀ ਦਰਦਨਾਕ ਸੀਨ ਸੀਗਾ। ਤੇ ਮੈਂ ਇੱਕ ਦੋ ਬੰਦਿਆਂ ਨੂੰ ਉਹਨਾਂ ਦੇ ਜਿਹੜੇ ਮੇਰੇ ਕੋਲ ਨੰਬਰ ਹੈ, ਮੈਂ ਉਹਨਾਂ ਨੂੰ ਫੋਨ ਕੀਤਾ, ਠੀਕ ਹੈ। ਉਸ ਤੋਂ ਬਾਅਦ ਵੀ ਫਿਰ ਮੈਂ ਹਾਰ ਕੇ ਆਪ ਉੱਥੋਂ ਅਨੰਦਪੁਰ ਸਾਹਿਬ ਤੋਂ ਤੁਰ ਕੇ ਉੱਥੇ ਪਹੁੰਚਿਆ। ਮੈਂ ਕੇ ਦੇਖਿਆ ਪੇਸ਼ੈਂਟ ਵਿਚਾਰਾ ਇੰਨਾ ਪਰੇਸ਼ਾਨ, ਤੇ ਮੈਂ ਕਿਹਾ ਖਾਲੀ ਕਿਉਂ ਤੁਸੀਂ ਇੱਦਾਂ ਕਰ ਰਹੇ ਹੋ ਯਾਰ? ਅੱਛਾ ਜੀ ਕਰਦੇ ਹਾਂ ਕਰਦੇ ਹਾਂ, ਅਸੀਂ ਥੋੜਾ ਤੁਹਾਨੂੰ ਟਾਈਮ ਦਿਓ, ਅਸੀਂ ਕਰਦੇ ਹਾਂ। ਅਸੀਂ ਵਾਕਈ ਬਾਹਰ ਖੜ ਗਏ, ਹਨਾ। ਬਾਹਰ ਜਦੋਂ ਮੈਂ ਦੇਖਿਆ ਇੱਕ ਐਂਬੂਲੈਂਸ ਆਈ ਹਮੀਰਪੁਰ ਤੋਂ, ਛੋਟੀ ਜਿਹੀ ਮਰੂਤੀ ਦੀ ਐਂਬੂਲੈਂਸ ਹੈ ਨਾ, ਉਹਦੇ ਵਿੱਚ ਇੱਕ ਬਜ਼ੁਰਗ ਮਾਤਾ ਹੈ ਨਾ, ਉਹਨਾਂ ਦੇ ਪਹਿਲਾਂ ਬੰਦੇ ਉਤਰੇ। ਮੈਨੂੰ ਲੱਗਿਆ ਸਟ੍ਰੈਚਰ ਆਊਗਾ, 1 ਮਿੰਟ ਹੋ ਗਿਆ, 2 ਮਿੰਟ ਹੋ ਗਿਆ, ਉਹਨਾਂ ਨੂੰ ਅੰਦਰ ਵਿਚਾਰਿਆਂ ਨੂੰ ਨਹੀਂ ਨਹੀਂ ਹੁੰਦਾ ਜਿਹੜਾ ਜਦੀ ਅੰਦਰੋਂ ਸਟਾਫ ਕਹਿੰਦੇ ਨਹੀਂ ਹਜੇ ਨਾ ਲਾਇਓ, ਪਹਿਲਾਂ ਫਾਈਲ ਬਣੂਗੀ, ਹਜੇ ਮਰੀਜ਼ ਫਿਰ ਉਹ ਵਿਚਾਰੇ ਅੰਦਰ ਗਏ, ਚਲੋ 2 4 5 10 ਮਿੰਟ ਹੋ ਗਏ, ਜਾਂ ਇੱਕ ਹੋਰ ਐਂਬੂਲੈਂਸ ਆ ਗਈ, ਉਹਦੇ ਨਾਲ ਵੀ ਉਹ ਨਹੀਂ, ਉਹ ਜਿਹੜਾ ਬੰਦਾ ਉਹਦੇ ਪਰਿਵਾਰ ਨੂੰ ਟੈਨਸ਼ਨ ਹੁੰਦੀ, ਉਹਨੇ ਜਦੀ ਸਟ੍ਰੈਚਰ ਕੱਢ ਲਿਆ, ਉਹਨਾਂ ਨੂੰ ਵੀ ਜਦੀ ਸਟ੍ਰੈਚਰ ਤੇ ਆ ਗਏ।
ਬਜਟ ਚੈੱਕ ਕਰ ਰਹੇ ਹੋਣੇ ਉਹਨਾਂ ਦਾ।
ਮੈंने ਨਾ ਨਾ ਹਜੇ ਅੰਦਰ ਨਹੀਂ ਲਾਣ ਲੈ ਕੇ ਆਣਾ, ਪਹਿਲਾਂ ਕਾਗਜ਼ ਚੈੱਕ ਹੋਣਗੇ।
ਅੱਛਾ, ਫਿਰ ਮੈਂ ਸੋਚਿਆ, ਅਸੀਂ ਆਪਸ ਮੈਂ ਤੇ ਗੱਲਾਂ, ਮੈਂ ਕਿਹਾ ਦੇਖੋ ਯਾਰ ਕੀ 15 20 22 ਮਿੰਟ ਜਦੋਂ ਹੋ ਗਏ, ਜਦੋਂ ਮਾਤਾ ਵਿਚਾਰੀ ਚੀਕਾਂ ਮਾਰ ਮਾਰ, ਗਰਮੀ ਇੰਨੀ ਸੀ ਹੈ ਨਾ, ਮਸ਼ੀਨ ਉਹ ਵਿਚਾਰੀ ਐਂਬੂਲੈਂਸ ਬੰਦ ਕਰਤੀ, ਹੁਣ ਤੜਪ ਰਹੀ ਮਾਤਾ। ਮੈਂ ਉਹਨੂੰ ਅੰਦਰ ਮੈਂ ਕਿਹਾ ਯਾਰ ਮੇਰੇ ਤੋਂ ਨਹੀਂ ਦੇਖਿਆ ਨਾ, ਇਹਨੂੰ ਕਰੋ, ਨਹੀਂ ਮੈਂ ਥੋੜਾ ਜਲੂਸ ਕੱਢੂੰਗਾ। ਫਿਰ ਉਹਨਾਂ ਦਾ ਬਿਹੇਵੀਅਰ ਜਿਹੜਾ ਹੈ ਪਤਾ ਨਹੀਂ ਕੀ ਹੈ, ਨਹੀਂ ਨਹੀਂ ਅਸੀਂ ਕਰ ਰਹੇ ਹਾਂ ਜੀ, ਕਰ ਰਹੇ ਹਾਂ। ਫਿਰ ਹਾਰ ਕੇ ਮੈਨੂੰ ਵੀਡੀਓ ਬਣਾਉਣੀ ਪਈ ਜੀ।
ਅੱਛਾ, ਇੱਕ ਮੰਤਰੀ ਨੂੰ ਮਰੀਜ਼ ਦਾਖਲ ਕਰਾਉਣ ਲਈ ਅਨੰਦਪੁਰ ਸਾਹਿਬ ਤੋਂ ਮੁਹਾਲੀ ਆਉਣਾ ਪਿਆ, ਤੁਸੀਂ ਪਹੁੰਚ ਵੀ ਗਏ, ਤੁਸੀਂ ਪਹੁੰਚ ਵੀ ਗਏ, ਮਰੀਜ਼ ਤਾਂ ਵੀ ਦਾਖਲ ਨਹੀਂ ਸੀ ਹੋ ਰਿਹਾ।
ਮੈਂ ਦੋਸਤ ਦੇਖੋ ਬਰਾੜ ਸਾਹਿਬ, ਮੇਰੀ ਆਦਤ ਹੈ ਜੀ, ਮੇਰੇ ਦੇਖੋ ਲੋਕਾਂ ਨਾਲ ਮੈਂ ਹਫਤੇ ਦੇ ਵਿੱਚ ਯਾਨੀ 3 ਤੋਂ 4 ਦਿਨ ਸ਼ਾਮ ਨੂੰ ਪੀਜੀਆਈ ਹੁੰਦਾ, ਠੀਕ ਹੈ, ਲੋਕਾਂ ਲਈ ਖੜਨਾ ਇਦਾਂ ਹੀ ਪਾਰਕ ਹਸਪੀਟਲ।
ਪਰ ਬੈਂਸ ਸਾਹਿਬ, ਇੱਕ ਮਰੀਜ਼ ਲਈ ਤਾਂ ਤੁਸੀਂ ਆ ਗਏ ਅਨੰਦਪੁਰ ਸਾਹਿਬ ਤੋਂ, ਬਾਕੀ ਮਰੀਜ਼ਾਂ ਦਾ ਕੀ ਬਣਦਾ ਹੋਊਗਾ?
ਮੇਰੀ ਸੁਣੋ
ਇਹ ਤਾਂ ਰੋਜ਼ ਐਂ ਕਰਦੇ ਹੋਣੇ ਆ।
ਦੋਸਤ, ਇਹ ਦੇਖੋ ਇਹ ਬੜੀ ਇਹੀ ਤਾਂ ਸੋਚਣ ਵਾਲੀ ਗੱਲ ਹੈ। ਮੈਂ ਉਹਨੂੰ ਵੀ ਜਿਹੜੇ ਡਾਕਟਰ ਨੂੰ ਵੀ ਕਿਹਾ, ਮੈਂ ਕਿਹਾ ਦੋਸਤ ਯਾਰ ਅਸੀਂ ਸਭ ਤੁਹਾਡੀ ਇੰਨੀ ਇੱਜ਼ਤ ਕਰਦੇ ਹਾਂ, ਮੈਂ ਕਿਹਾ ਮੈਨੂੰ ਜਿੰਨਾ ਕੁ ਗਿਆਨ ਹੈ, ਤੁਸੀਂ ਇੱਕ ਸਹੁੰ ਲੈਂਦੇ ਹੋ ਜੇ ਤੁਸੀਂ ਕਹਿੰਦੇ ਹੋ ਕਿ ਸਭ ਤੋਂ ਪਹਿਲਾਂ ਸਾਡੇ ਲਈ ਮਰੀਜ਼ ਦੀ ਸਿਹਤ ਹੈ, ਯਾਰ ਉਸ ਸਹੁੰ ਦੀ ਕਦਰ ਕਰ ਲਓ। ਬੜਾ ਬੜਾ ਦੁੱਖ ਉਹਦਾ। ਤੇ ਮੈਂ ਹੈਲਥ ਮਿਨਿਸਟਰ ਸਾਹਿਬ ਨਾਲ ਵੀ, ਇਹ ਤਾਂ 10 ਲੱਖ ਵਾਲੀ ਸਕੀਮ ਲੈ ਕੇ ਵੀ ਇਦਾਂ ਹੀ ਕਰਿਆ ਕਰਨਗੇ, ਜਦੋਂ ਪੈਸੇ ਪੂਰੇ ਹੋ ਗਏ 8-9 ਲੱਖ ਨੂੰ ਮਰੀਜ਼ ਜਾਵੇ ਜੀ। ਯਾਰ ਮਰੀਜ਼ ਦਾ ਕੋਈ ਇਲਾਜ ਕੋਈ, ਬੜਾ ਦਿਲ ਦੁਖਦਾ ਦੋਸਤ।
ਬੈਂਸ ਸਾਹਿਬ, ਜਿੱਥੇ ਤੱਕ ਜਿੰਨੀ ਕੁ ਸਾਨੂੰ ਪਤਾ
ਦੋ ਲੋਕ ਬੜਾ ਕੁਝ ਕਹਿਣਗੇ ਮੈਨੂੰ, ਫਿਰ ਕਹਿੰਦੇ ਜੀ ਤੁਸੀਂ ਸਰਕਾਰੀ ਹਸਪੀਟਲ, ਦੇਖੋ ਜੀ ਸਰਕਾਰੀ ਹਸਪੀਟਲਾਂ 'ਚ ਸੁਧਾਰ ਹੋ ਰਿਹਾ। ਮੈਂ ਨੰਗਲ ਅਨੰਦਪੁਰ ਸਾਹਿਬ ਮਸ਼ੀਨਾਂ ਲੈ ਕੇ ਆਇਆ, ਹੋਰ ਵੀ ਹੁਣ ਏਸੀ ਵੀ ਲਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਸਭ ਤੋਂ ਪਹਿਲਾਂ ਜ਼ਰੂਰ ਹੁੰਦਾ ਕਿ ਡਾਕਟਰਸ, ਲੋਕਾਂ ਦਾ ਵਿਸ਼ਵਾਸ ਇੱਕ ਡਾਕਟਰ ਦੇ ਉੱਤੇ, ਜੀ ਕਿ ਮੈਂ ਯਾਰ ਉਹ ਮਹਿੰਗੇ ਜਿਹੜਾ ਨਾਮ ਹੈ ਡਾਕਟਰ ਦਾ, ਉਹ ਸਪੈਸ਼ਲਿਸਟ ਹੈ, ਮੈਂ ਉੱਥੇ ਇਲਾਜ ਕਰਾਉਣਾ। ਹੌਲੀ ਹੌਲੀ ਜਿਵੇਂ ਨਵੇਂ ਮੈਡੀਕਲ ਕਾਲਜ ਬਣ ਰਹੇ ਆ, ਸਾਡੇ ਲੋਕਲ ਪਿੰਡਾਂ ਦੇ ਬੱਚੇ ਡਾਕਟਰ ਬਣ ਰਹੇ, ਫਿਰ ਤੋਂ ਸਿਸਟਮ ਠੀਕ ਹੋ ਜਾਊਗਾ। ਪਰ ਜਿਹੜੇ ਵੱਡੇ ਡਾਕਟਰ ਉਹ ਵੱਡੇ ਸ਼ਹਿਰਾਂ 'ਚ ਹੀ ਬੈਠੇ ਨੇ। ਕਈ ਬੰਦੇ ਕਹਿੰਦੇ ਨੇ ਵੀ ਉੱਥੇ ਲੈ ਜਾਓ, ਵੀ ਜਿਹੜੇ ਵੱਡੇ ਡਾਕਟਰ ਨੇ, ਨਾਮੀ ਡਾਕਟਰ ਨੇ, ਉਹ ਚੰਡੀਗੜ੍ਹ, ਲੁਧਿਆਣੇ, ਬੰਬੇ, ਦਿੱਲੀ 'ਚ ਹੀ ਬੈਠੇ ਨੇ।
ਬੈਂਸ ਸਾਹਿਬ,
ਤੇ ਅਗਲਾ ਹਮੀਰਪੁਰ ਤੋਂ ਕਿੰਨੇ ਸ਼ਹਿਰ ਕ੍ਰਾਸ ਕਰਕੇ, ਠੀਕ ਹੈ ਨਾ ਜੀ, ਊਨਾ ਕ੍ਰਾਸ ਕਰਕੇ, ਨੰਗਲ ਕ੍ਰਾਸ ਕਰਕੇ, ਅਨੰਦਪੁਰ ਸਾਹਿਬ, ਰੋਪੜ, ਫਿਰ ਉੱਥੇ ਪਹੁੰਚਿਆ ਤੇ ਉੱਥੇ ਆ ਕੇ ਵੀ ਉਹਨੂੰ ਇਲਾਜ ਨਾ ਮਿਲੇ, ਮਾੜੀ ਗੱਲ।
ਜਿਹੜੇ ਮੈਕਸ ਹਸਪੀਟਲ ਨੇ, ਇਹਨੂੰ ਲੈ ਕੇ ਅਨੇਕਾਂ ਬਠਿੰਡੇ ਦੇ ਵਿੱਚ ਵੀ ਬੜਾ ਰੌਲਾ। ਪਹਿਲਾਂ ਤਾਂ ਦਾਖਲ ਵਾਲਾ ਮਸਲਾ ਤੇ ਇਹ ਬਿੱਲ ਨੂੰ ਲੈ ਕੇ ਵੀ ਜੇ ਤੁਹਾਡੇ ਨਾਲ ਤਿੰਨ ਦੀ ਗੱਲ ਹੋਈ ਤਾਂ ਇਦਾਂ ਹੀ ਕਰਦੇ ਨੇ।
ਨਹੀਂ ਨਹੀਂ ਪੂਰੀ ਰੇਲ ਬਣਾ, ਟੈਨਸ਼ਨ ਨਾ ਲਓ, ਪੂਰੀ ਰੇਲ ਬਣਾ, ਪੂਰੀ ਬਣਾਵਾਂਗੇ ਬਰਾੜ ਸਾਹਿਬ ਰਹਿੰਦੇ।
ਸਰਕਾਰੀ ਜ਼ਮੀਨਾਂ ਮਿਲੀਆਂ ਹੋਈਆਂ ਤੇ ਬਣੂਗਾ ਕੀ? ਹੁਣ ਇਹ ਅੰਜਾਮ ਤੱਕ ਪਹੁੰਚੂ ਮਸਲਾ?
ਦੇਖੋ ਇਹ ਤਾਂ ਗੁਰੂ ਸਾਹਿਬ ਜਾਣਦੇ ਆ, ਪਰ ਆਪਾਂ ਹੁਣ ਜੇ ਮਸਲਾ ਚੱਕਿਆ ਤਾਂ ਲੋਕਾਂ ਦਾ ਜਿੰਨਾ ਜਿਹੜਾ ਹੋ ਸਕਦਾ ਉਹ ਕਰਾਂਗੇ।
ਤਾਂ ਹਸਪਤਾਲ ਨੂੰ ਕੀ ਇਹ ਸੁਨੇਹਾ ਹੁਣ ਸਾਫ਼ ਹੋ ਜਾਏਗਾ ਇਹ ਤੋਂ ਇਲਾਵਾ ਬਾਕੀਆਂ ਨੂੰ ਵੀ ਕਿ ਇਲਾਜ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ, ਲੁੱਟਣਾ ਨਹੀਂ?
ਤੇ ਮੇਰੀ ਕੋਈ ਨੀਅਤ ਮੇਰੀ ਦੇਖੋ ਦੂਜੀ ਗੱਲ ਫਿਰ ਉਹ ਕਹਿੰਦੇ ਸਾਡੇ ਹਸਪੀਟਲ ਦੇ ਬੈੱਡ ਫੁੱਲ ਹੋ ਗਏ। ਮੈਂ ਇੱਕ ਸੈਕਿੰਡ ਲਈ ਮੰਨ ਵੀ ਲਿਆ, ਤਾਂ ਕੋਈ ਐਦਾਂ ਦਾ ਪ੍ਰੋਟੋਕੋਲ ਚਾਹੀਦਾ ਨਾ ਕਿ ਉਹਨਾਂ ਆਪਣੇ ਗੇਟ ਦੇ ਬਾਹਰ ਲਾ ਦੇਣ ਕਿ ਬੈੱਡਸ ਆਰ ਫੁੱਲ, ਕਿ ਬੈੱਡ ਚਲੋ ਇੱਕ ਵਾਰੀ ਮੰਨ ਵੀ ਲਿਆ, ਮੰਨ ਲਿਆ ਤਾਂ ਕਿ ਹੁਣ ਕਿਉਂਕਿ ਯਾਰ ਜਦੋਂ ਬੰਦੇ ਨੂੰ ਕੱਲ ਨੂੰ ਕੋਈ ਕਿਸੇ ਨੂੰ ਕੋਈ ਹਾਰਟ ਅਟੈਕ ਕੋਈ ਇਹ, ਅਗਲਾ ਬੰਦਾ ਬਾਹਰ ਦੇਖ ਲੂਗਾ ਕਿ ਇਹਦੀ ਲਾਲ ਰੰਗ ਦਾ ਨਿਸ਼ਾਨ ਲਾਤਾ, ਯਾਰ ਆਪਾਂ ਕਿਤੇ ਹੋਰ ਚਲੇ ਜਾਈਏ।
ਪਰ ਬੈੱਡ ਖਾਲੀ ਸੀ।